ਲਓ ਪੈ ਗਈ ਹੀਰੇ ਦੀ ਰੇਡ। ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ, ਹੁੱਲੇ ਹੁਲਾਰੇ ਨੇ। ਆਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ। ਚੱਪਾ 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 ਚਰਖਾ ਚੱਲਣ ਵਾਲੀ ਗੱਲ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਨਹੀਂ ਰੀਸਾਂ, ਕਮਾਲ ਦਾ ਜੱਫਾ ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਆਹ ਦੇਖਦੇ ਵੀ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਆ। ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਜਿਹੜੀ ਗੱਲਬਾਤ ਦੀ ਤੂੰ
ਆਓ ਪੁਆਇੰਟ ਆ ਜੱਗੂ, ਜੱਗੂ ਹਾਕਮ ਵਾਲੀਆ।
ਆਹ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿਣਕ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ। ਠੰਡੀ ਠੰਡੀ ਵਾਹ ਵਗ ਰਹੀ ਹੈ, ਕਬੱਡੀ ਦਾ ਸਵਾਦ ਆਇਆ ਪਿਆ, ਤੀਜਾ ਮੈਚ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਹਾਕਮ ਵਾਲੀ ਹੈ ਜੱਗੂ ਪੰਜਾਬ ਟਾਈਗਰ ਮਾਣ ਕਰਦੀ ਹੈ ਇਸ ਗੱਭਰੂ ਤੇ। ਨਨਕਾਣਾ ਸਾਹਿਬ ਦੀ ਟੀਮ ਲਾ ਕੇ ਜੱਫਾ ਪੁਆਇੰਟ ਆਪਣੀ।
ਸਭ ਨੂੰ ਬੇਨਤੀ ਹੈ ਵੀ ਬੱਤੀਵੇਂ ਕੈਨੇਡਾ ਕੱਪ ਦੀਆਂ ਟਿਕਟਾਂ ਲੈ ਲਿਓ। ਲਓ ਰੇਡ ਪਾਉਣ ਲਈ ਰਵੀ ਦਿਉਰੇ ਵਾਲਾ, ਹਰਿਆਣੇ ਦਾ ਸ਼ੋਰਾ, ਮੁੰਡਾ ਗੁੱਜਰਾਂ ਦਾ।
ਵਧਿਆ ਹੋਇਆ। ਹੁਣ ਚਾਰਾਂ ਦੇ ਵਿੱਚੋਂ ਕੌਣ ਹਾਕਮ ਵਾਲੀਆ? ਇਹ ਜੱਗੂ ਆ, ਇਹ ਜੱਗੂ ਆ, ਇਹ ਜੱਗੂ ਆ, ਇਹ ਕਮਾਲ ਦਾ ਜੱਫਾ ਲਾ ਗਿਆ।
ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਜੱਟ ਨੇ ਜਨਮ ਲਿਆ ਪਿੰਡ ਬੱਗੇ, ਹੈ ਅੰਗਿਆਰ ਕਬੱਡੀ ਦਾ, ਨੱਚਦਾ ਫਿਰੇ ਜਾਫੀਆਂ ਅੱਗੇ, ਹੱਥ ਛੇਤੀ ਆਉਂਦਾ ਨਹੀਂ, ਪਿੰਡਾ ਲਚਕਦਾਰ ਹੈ ਬਾਹਲਾ, ਦੁੱਲਾ ਦੁੱਲਾ ਹੁੰਦੀ ਹੈ, ਗੱਲਾਂ ਝੂਠ ਕਹੇ ਨਾ ਕਾਲਾ, ਪਰ ਦੂਜੇ ਪਾਸੇ ਟਿੱਬਿਆਂ ਦਾ ਪੁੱਤ ਆਇਆ ਨੌਜਵਾਨ ਜੱਗੂ ਹਾਕਮ ਵਾਲੀ ਹੈ। ਖੇਡ ਮੈਦਾਨ ਦੇ ਵਿੱਚ ਪਹਿਲਾ ਡੇਢ ਪੁਆਇੰਟ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਮੰਨਾ।
ਮੰਨਾ ਮੱਲ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹਾਕਮ ਵਾਲੀਆ। ਜੱਗੂ ਵੀ ਅੱਜ ਪੂਰੀ ਫਾਰਮ ਦੇ ਵਿੱਚ ਲੱਗਦਾ ਪਹਿਲੇ ਮੁਕਾਬਲਿਆਂ ਦੇ ਵਿੱਚ ਵੀ। ਆਹ ਦੇਖਿਓ ਹਾਕਮ ਵਾਲੀਆ ਜੱਗੂ ਇਸ ਸਮੇਂ ਕਹਿੰਦੇ ਖੇਡ ਕਬੱਡੀ ਦਾ ਰੈਂਬੋ ਜੱਫਾ ਲਾ ਗਿਆ। ਮਾਲਵਾ ਐਕਸਪ੍ਰੈਸ ਹੈ ਗੁਰਪ੍ਰੀਤ ਬੁਰਜ ਹਰੀ ਵਾਲਾ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਹਾਕਮ ਵਾਲੀਆ ਜੱਗੂ ਕਬੱਡੀ ਦਾ ਰੈਂਬੋ ਜਾਫੀ ਇਸ ਸਮੇਂ। ਕੋਈ ਕਹਿੰਦਾ ਜੱਫਾ ਲਾ ਗਿਆ ਤੇ ਕੋਈ ਕਹਿੰਦਾ ਹਜੇ ਤਾਂ ਤੀਰ, ਹਲੇ ਤਾਂ ਤੀਰ, ਹਲੇ ਤਾਂ ਤੀਰ ਕਮਾਨ ਦੇ ਵਿੱਚ। ਆਹ ਵੱਜ ਗਈ ਥਾਪੀ, ਵੱਜ ਗਈ ਥਾਪੀ, ਉਂਗਲ ਤਾਂ ਖੜੀ ਸੀ ਤੇ ਖੜੀ ਰਹੂ ਜੱਟ ਦੀ। ਨੰਗਲਾਂ ਵਾਲੇ ਸੰਦੀਪ ਦੀਆਂ ਵੀ ਯਾਦਾਂ ਨੇ।
ਤੇ ਦੋਨੋਂ ਹੀ ਸਿੱਖ ਸਰਦਾਰ ਜੂੜਿਆਂ ਤੇ ਬੰਨ੍ਹੇ ਹੋਏ ਰੁਮਾਲ ਕਿੰਨੇ ਸੋਹਣੇ ਲੱਗਦੇ ਆ। ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਬਖਸ਼ੀ ਸਿੱਖੀ ਬਰਕਰਾਰ ਆ। ਪਰ ਆਹ ਕੌਣ ਆ ਕਿ ਮਾਰੀ ਜੱਟ ਦੀ ਹਿੱਟ ਕੁੜੇ, ਇਹਦਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਮੁੰਡੇ ਫੈਨ ਨੇ ਦੋਨੇ ਸ਼ਹਿਰਾਂ ਦੇ। ਇਹ ਹਾਕਮ ਵਾਲੀਆ, ਇਹ ਜੱਗੂ ਪੂਰਨ ਸਿੰਘ ਥਿੰਦ ਦਾ ਪੋਤਰਾ ਹੁਣ ਕਰੂ ਕਮਾਲ।
ਆਹ ਸੋਹਣੇ ਦੋਨੇ ਖਿਡਾਰੀ ਮਾਲਵੇ ਦੇ ਚੋਟੀ ਦੇ ਖਿਡਾਰੀ ਅੱਜ ਦੇ ਟਾਈਮ ਦਾ। ਆਹ ਜੱਗੂ, ਆਹ ਸੋਹਣੇ, ਇਸ ਸਮੇਂ ਪੁਆਇੰਟ ਮੇਰੇ ਵੀਰ।